ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਸਿੱਖਣਾ ਛੱਡ ਦਿੰਦਾ, ਉਹ ਬੁੱਢਾ ਹੋ ਜਾਂਦਾ, ਚਾਹੇ ਉਹ ਵੀਹ ਦਾ ਹੋਵੇ ਤੇ ਫਿਰ ਚਾਹੇ ਅੱਸੀ ਦਾ। ਤੇ ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਹਮੇਸ਼ਾ ਸਿੱਖਦਾ ਰਵੇ, ਉਹ ਹਮੇਸ਼ਾ ਜਵਾਨ ਰਹਿੰਦਾ, ਚਾਹੇ ਉਹ ਵੀਹ ਦਾ ਹੋਵੇ ਤੇ ਫਿਰ ਚਾਹੇ ਅੱਸੀ ਦਾ, ਕੋਈ ਫਰਕ ਨਹੀਂ ਪੈਂਦਾ। ਦੋਸਤੋ, ਜੇ ਅੱਜ ਦੀ ਇਹ ਵੀਡੀਓ ਤੁਸੀਂ ਐਂਡ ਤੱਕ ਦੇਖ ਲਈ ਨਾ, ਤੁਸੀਂ ਆਪਣੇ ਆਪ ਦੇ ਵਿੱਚ ਮੋਟੀਵੇਟ ਜ਼ਰੂਰ ਹੋਵੋਗੇ। ਇੱਕ ਵਾਰੀ ਇੱਕ ਬੰਦਾ ਸੀ, ਉਹ ਤੀਰ ਕਮਾਨੀ ਕਰਦਾ ਹੁੰਦਾ ਸੀ, ਨਿਸ਼ਾਨਾ ਬੜਾ ਵਧੀਆ ਸੀ। ਉਹਨੂੰ ਇਹ ਲੱਗਦਾ ਹੁੰਦਾ ਵੀ ਮੈਂ ਆਪਦੇ ਇਲਾਕੇ ਦੇ ਵਿੱਚ, ਆਪਦੇ ਰਾਜ ਦੇ ਵਿੱਚ ਸਭ ਤੋਂ ਬੈਸਟ ਹਾਂ, ਮੇਰੇ ਨਾਲੋਂ ਉੱਤੇ ਕੋਈ ਨਿਸ਼ਾਨੇਬਾਜ਼ ਹੈ। ਪਰ ਉੱਥੋਂ ਦੇ ਲੋਕ ਉਹਨੂੰ ਹਮੇਸ਼ਾ ਇਹੀ ਕਹਿੰਦੇ ਸੀ ਕਿ ਤੇਰੇ ਨਾਲੋਂ ਵੀ ਵਧੀਆ, ਤੇਰੇ ਨਾਲੋਂ ਵੀ ਚੰਗਾ ਇੱਕ ਹੋਰ ਤੀਰ ਅੰਦਾਜ਼ ਸੀ, ਇੱਕ ਹੋਰ ਨਿਸ਼ਾਨੇਬਾਜ਼ ਸੀ, ਜਿਹੜਾ ਤੇਰੇ ਨਾਲੋਂ ਬਹੁਤ ਵਧੀਆ ਨਿਸ਼ਾਨਾ ਲਾਉਂਦਾ ਸੀ। ਫਿਰ ਉਹਨੂੰ ਲੋਕ ਦੱਸਦੇ ਆ ਕਿ ਸਾਡੇ ਰਾਜ ਦੇ ਵਿੱਚ ਇੱਕ ਸੈਨਾਪਤੀ ਹੁੰਦਾ ਸੀ, ਜਿਹੜਾ ਇਸ ਟਾਈਮ ਰਿਟਾਇਰ ਹੋ ਚੁੱਕਿਆ, ਜਿਹਨੇ ਨਿਸ਼ਾਨੇਬਾਜ਼ੀ ਦੇ ਵਿੱਚੋਂ, ਤੀਰ ਅੰਦਾਜ਼ ਦੇ ਵਿੱਚੋਂ ਸੰਨਿਆਸ ਲੈ ਲਿਆ ਤੇ ਇਸ ਟਾਈਮ ਉਹ ਜੰਗਲਾਂ ਦੇ ਵਿੱਚ, ਦੂਰ ਕਿਤੇ ਪਹਾੜਾਂ ਦੇ ਵਿੱਚ ਰਹਿੰਦਾ ਤੇ ਉਹ ਤੇਰੇ ਨਾਲੋਂ ਕਈ ਗੁਣਾ ਜ਼ਿਆਦਾ ਵਧੀਆ ਤੀਰ ਅੰਦਾਜ਼ੀ ਕਰਦਾ ਸੀ। ਪਰ ਉਹ ਬੰਦਾ ਇਸ ਗੱਲ ਨੂੰ ਇਗਨੋਰ ਕਰਦਾ ਰਹਿੰਦਾ। ਜਿੱਥੇ ਵੀ ਜਾਂਦਾ, ਛੋਟੇ-ਮੋਟੇ ਕੰਪੀਟੀਸ਼ਨਾਂ ਦੇ ਵਿੱਚ ਜਾਂਦਾ ਤੇ ਲੋਕਾਂ ਨੂੰ ਹਾਕਾ ਮਾਰਦਾ ਕਿ ਆਓ ਮੇਰੇ ਨਾਲ ਮੁਕਾਬਲਾ ਕਰੋ। ਤੇ ਇਹ ਬੰਦਾ ਵੀ ਘੱਟ ਨਹੀਂ ਸੀ ਤੇ ਹਮੇਸ਼ਾ ਜਿੱਤਦਾ ਰਹਿੰਦਾ ਸੀ। ਤੇ ਹੁਣ ਉਹ ਆਪਦੇ ਇਲਾਕੇ ਦੇ ਵਿੱਚ ਸਾਰੇ ਮੁਕਾਬਲਿਆਂ ਦੇ ਵਿੱਚ ਜਿੱਤਦਾ ਤੇ ਉਹਨੂੰ ਆਪਣੇ ਆਪ ਤੇ ਮਾਣ ਹੋ ਚੱਲਿਆ ਸੀ ਕਿ ਮੇਰੇ ਵਰਗਾ ਹੋਰ ਕੋਈ ਨਹੀਂ, ਮੈਂ ਸਭ ਤੋਂ ਚੰਗਾ, ਸਭ ਤੋਂ ਵੱਡਾ ਤੀਰ ਅੰਦਾਜ਼ ਹਾਂ, ਮੇਰੇ ਜਿੰਨਾ ਨਿਸ਼ਾਨਾ ਕੋਈ ਹੋਰ ਨਹੀਂ ਲਾ ਸਕਦਾ। ਫਿਰ ਇੱਕ ਦਿਨ ਉਹ ਸੋਚਦਾ ਵੀ ਕਿਉਂ ਨਾ ਉਹ ਬੰਦੇ ਕੋਲ ਵੀ ਜਾਇਆ ਜਾਵੇ ਤੇ ਉਹਨੂੰ ਵੀ ਹਰਾਇਆ ਜਾਵੇ, ਜਿਹਨੂੰ ਸਾਰੇ ਕਹਿ ਰਹੇ ਨੇ ਕਿ ਉਹ ਬੰਦਾ ਬਹੁਤ ਵਧੀਆ ਤੀਰ ਅੰਦਾਜ਼ੀ ਕਰਦਾ ਸੀ, ਬਹੁਤ ਵੱਡਾ ਨਿਸ਼ਾਨੇਬਾਜ਼ ਸੀ, ਜਿਹੜਾ ਕਿ ਇਸ ਰਾਜ ਦਾ ਸੈਨਾਪਤੀ ਰਿਹਾ ਸੀ। ਇਹ ਸੋਚ ਕੇ ਇਹ ਬੰਦਾ ਉਸ ਸੈਨਾਪਤੀ ਜਿੱਥੇ ਉਹ ਰਹਿੰਦਾ ਸੀ ਪਹਾੜਾਂ ਵੱਲ, ਉਧਰ ਨੂੰ ਚੱਲ ਪੈਂਦਾ। ਔਖਾ ਰਸਤਾ ਸੀ, ਸਾਰੇ ਔਖਿਆਈਆਂ ਵਾਲੇ ਰਸਤੇ ਪਾਰ ਕਰਕੇ ਉਹ ਪਹਾੜੀ ਦੀ ਚੋਟੀ ਤੇ ਪਹੁੰਚਦਾ। ਉੱਥੇ ਇੱਕ ਝੌਂਪੜੀ ਨਜ਼ਰ ਆਉਂਦੀ ਆ। ਉਸ ਝੌਂਪੜੀ ਦੇ ਵਿੱਚ ਉਹ ਸੈਨਾਪਤੀ ਰਹਿੰਦਾ ਸੀ ਤੇ ਉਹ ਸੈਨਾਪਤੀ ਉਸ ਰਾਜ ਦਾ ਸਭ ਤੋਂ ਚੰਗਾ ਤੇ ਸਭ ਤੋਂ ਤਕੜਾ ਸੈਨਾਪਤੀ ਸੀ, ਪਰ ਉਹਨੇ ਹੁਣ ਸੰਨਿਆਸ ਲੈ ਲਿਆ ਸੀ। ਇਸ ਕਰਕੇ ਉਹ ਉੱਥੇ ਦੂਰ ਪਹਾੜਾਂ ਦੇ ਵਿੱਚ ਝੌਂਪੜੀ ਬਣਾ ਕੇ ਰਹਿ ਰਿਹਾ ਸੀ। ਇਹ ਬੰਦਾ ਉਹਦੇ ਕੋਲ ਜਾਂਦਾ ਤੇ ਉਸ ਬਜ਼ੁਰਗ ਸੈਨਾਪਤੀ ਨੂੰ ਕਹਿੰਦਾ ਕਿ ਮੈਂ ਵੀ ਨਿਸ਼ਾਨੇਬਾਜ਼ ਹਾਂ, ਮੈਂ ਵੀ ਤੀਰ ਅੰਦਾਜ਼ੀ ਕਰਦਾ, ਮੈਂ ਤਾਂ ਤੁਹਾਡਾ ਕੋਈ ਯੁੱਧ ਵਗੈਰਾ ਦੇਖਿਆ ਨਹੀਂ, ਪਰ ਲੋਕ ਦੱਸਦੇ ਨੇ ਕਿ ਤੁਸੀਂ ਬਹੁਤ ਚੰਗੇ ਨਿਸ਼ਾਨੇਬਾਜ਼ ਹੋ ਤੇ ਮੈਂ ਚਾਹੁੰਦਾ ਕਿ ਮੈਂ ਤੁਹਾਡੇ ਨਾਲ ਮੁਕਾਬਲਾ ਕਰਾਂ। ਉਹ ਕਹਿੰਦਾ, ਅੱਜ ਮੈਂ ਤੁਹਾਨੂੰ ਵੀ ਚੈਲੰਜ ਕਰਨ ਆਇਆ। ਤੁਹਾਨੂੰ ਪਤਾ ਵੀ ਮੈਂ ਆਪਣੇ ਇਲਾਕੇ ਦੇ ਵਿੱਚ ਸਭ ਨੂੰ ਹਰਾ ਦਿੱਤਾ, ਮੇਰਾ ਨਿਸ਼ਾਨਾ ਬਹੁਤ ਵਧੀਆ, ਮੈਂ ਤੀਰ ਅੰਦਾਜ਼ੀ ਬਹੁਤ ਚੰਗੀ ਤਰ੍ਹਾਂ ਕਰਨੀ ਸਿੱਖ ਗਿਆ। ਆਜੋ ਅੱਜ ਮੈਂ ਤੁਹਾਨੂੰ ਆਪਦੀ ਨਿਸ਼ਾਨੇਬਾਜ਼ੀ ਦਿਖਾਉਣਾ। ਫਿਰ ਉਹ ਬੰਦਾ ਆਪਦਾ ਤੀਰ ਸਾਧਦਾ ਤੇ ਦੂਰ ਕਿਸੇ ਦਰਖਤ ਦੇ ਉੱਤੇ ਤੀਰ ਜਾ ਕੇ ਲੱਗਦਾ।
ਤੇ ਫਿਰ ਦੂਜਾ ਤੀਰ ਸਾਧਦਾ ਤੇ ਦੂਜਾ ਤੀਰ ਪਹਿਲੇ ਤੀਰ ਨੂੰ ਵਿਚਾਲਿਓਂ ਚੀਰ ਦਿੰਦਾ। ਤਾਂ ਉਹ ਬੰਦਾ ਬੜਾ ਖੁਸ਼ ਹੋ ਕੇ ਉਸ ਸੈਨਾਪਤੀ ਨੂੰ ਕਹਿੰਦਾ, ਕਿਉਂ ਦੇਖਿਆ ਜੀ, ਮੰਨ ਗਏ ਨਾ ਤੁਸੀਂ? ਇਹ ਦੇਖ ਕੇ ਜਿਹੜਾ ਉਹ ਸੈਨਾਪਤੀ ਸੀ ਜਿਹਨੇ ਸੰਨਿਆਸ ਲਿਆ ਹੋਇਆ ਸੀ, ਉਹ ਅੰਦਰੋਂ ਅੰਦਰ ਹੀ ਹੱਸੀ ਜਾਂਦਾ ਸੀ। ਤੇ ਫਿਰ ਉਸ ਬੰਦੇ ਨੂੰ ਕਹਿੰਦਾ ਕਿ ਤੂੰ ਅੱਜ ਇੱਥੇ ਜੇ ਚੁਣੌਤੀ ਲੈ ਕੇ ਆਇਆ ਨਾ, ਤਾਂ ਆ ਜਾ, ਇੱਕ ਚੁਣੌਤੀ ਤੈਨੂੰ ਮੈਂ ਦਿੰਨਾ, ਜੇ ਤੂੰ ਉਹ ਵੀ ਪਾਸ ਕਰ ਗਿਆ ਤਾਂ ਫਿਰ ਮੈਂ ਵੀ ਮੰਨ ਲੂੰ ਵੀ ਤੂੰ ਸਭ ਤੋਂ ਵੱਡਾ ਤੀਰਅੰਦਾਜ਼ ਹੈ, ਤੂੰ ਸਭ ਤੋਂ ਵੱਡਾ, ਸਭ ਤੋਂ ਤਕੜਾ ਨਿਸ਼ਾਨੇਬਾਜ਼ ਆ। ਇਹ ਕਹਿ ਕੇ ਉਹ ਸੈਨਾਪਤੀ ਉਸ ਬੰਦੇ ਨੂੰ ਕਹਿੰਦਾ ਕਿ ਆ ਜਾ ਮੇਰੇ ਪਿੱਛੇ ਪਿੱਛੇ, ਤੇ ਉਹਨੂੰ ਦੂਰ ਪਹਾੜੀ ਦੀ ਇੱਕ ਚੋਟੀ ਤੇ ਲੈ ਜਾਂਦਾ। ਤੇ ਜਦੋਂ ਉਹ ਉੱਪਰ ਪਹੁੰਚ ਜਾਂਦੇ ਆ ਤੇ ਉਹਦੇ ਨਾਲ ਹੀ ਇੱਕ ਹੋਰ ਪਹਾੜ ਦਿਖਣ ਲੱਗ ਜਾਂਦਾ, ਵਿਚਾਲੇ ਖਾਈ ਹੁੰਦੀ ਆ ਤੇ ਇੱਕ ਟੁੱਟਿਆ ਫੁੱਟਿਆ ਜਿਹਾ ਪੁਲ ਉਹਨਾਂ ਨੂੰ ਜੋੜ ਰਿਹਾ ਹੁੰਦਾ। ਤੇ ਉਹ ਸੈਨਾਪਤੀ ਹੌਲੀ ਹੌਲੀ ਉਸ ਪੁਲ ਦੇ ਵਿਚਾਲੇ ਚਲਿਆ ਜਾਂਦਾ। ਇਹ ਜਿਹੜਾ ਬੰਦਾ ਹੁੰਦਾ ਇਹ ਡਰਦਾ ਹੁੰਦਾ ਕਿਉਂਕਿ ਪੁਲ ਬੜਾ ਕਮਜ਼ੋਰ ਜਿਹਾ ਹੁੰਦਾ, ਪਰ ਉਹ ਸੈਨਾਪਤੀ ਪੁਲ ਦੇ ਵਿਚਾਲੇ ਜਾ ਕੇ ਇਹਨੂੰ ਕਹਿੰਦਾ, ਡਰ ਨਾ, ਆ ਜਾ, ਕੁਛ ਨਹੀਂ ਹੁੰਦਾ। ਤੇ ਫਿਰ ਉਹ ਸੈਨਾਪਤੀ ਉਸ ਟੁੱਟੇ ਹੋਏ ਪੁਲ ਤੇ, ਉਹਦੇ ਹਿਲਦੇ ਜੁਲਦੇ ਪੁਲ ਦੇ ਉੱਤੇ ਖੜ੍ਹ ਕੇ ਤੀਰ ਨੂੰ ਸੇਧਦਾ ਤੇ ਦੂਰ ਦਰਖਤ ਦੇ ਤਣੇ ਦੇ ਵਿੱਚ ਆਪਦਾ ਨਿਸ਼ਾਨਾ ਲਾਉਂਦਾ ਤੇ ਇਸ ਬੰਦੇ ਨੂੰ ਕਹਿੰਦਾ, ਲੈ ਹੁਣ ਤੂੰ ਇਸੇ ਜਗ੍ਹਾ ਤੇ ਆ ਕੇ ਮੇਰੀ ਜਗ੍ਹਾ ਤੇ ਖੜ੍ਹ ਕੇ ਨਿਸ਼ਾਨਾ ਲਾ, ਤੇਰਾ ਨਿਸ਼ਾਨਾ ਮੇਰੇ ਲੱਗੇ ਹੋਏ ਤੀਰ ਨੂੰ ਚੀਰ ਕੇ ਜਾਣਾ ਚਾਹੀਦਾ। ਹੁਣ ਇਹ ਬੰਦਾ ਜਿਹੜਾ ਓਵਰ ਕੌਨਫੀਡੈਂਸ ਸੀ, ਅੰਦਰੋਂ ਅੰਦਰੀ ਡਰਨ ਲੱਗ ਗਿਆ। ਹੌਲੀ ਹੌਲੀ ਡਰਦਾ ਡਰਦਾ ਉਸ ਪੁਲ ਤੇ ਜਾਂਦਾ। ਪੁਲ ਵੀ ਲੱਕੜ ਦਾ ਹੁੰਦਾ, ਟੁੱਟਿਆ ਜਿਹਾ ਹੁੰਦਾ, ਹਿਲਦਾ ਹੁੰਦਾ। ਡਰਦਾ ਡਰਦਾ ਆਪਦਾ ਤੀਰ ਸੇਧਦਾ ਤੇ ਨਿਸ਼ਾਨਾ ਛੱਡ ਦਿੰਦਾ, ਪਰ ਤੀਰ ਉੱਥੇ ਨਹੀਂ ਲੱਗਦਾ, ਤੀਰ ਕਿਤੇ ਹੋਰ ਹੀ ਪਾਸੇ ਚਲਿਆ ਜਾਂਦਾ, ਕਿਉਂਕਿ ਉਹ ਤੋਂ ਸਹੀ ਤਰੀਕੇ ਦੇ ਨਾਲ ਨਿਸ਼ਾਨਾ ਸੇਧਿਆ ਨਹੀਂ ਗਿਆ ਸੀ, ਕਿਉਂਕਿ ਪੁਲ ਦੇ ਉੱਤੇ ਉਹ ਡਰ ਰਿਹਾ ਸੀ। ਤੇ ਫਿਰ ਜਦੋਂ ਉਸ ਬੰਦੇ ਤੋਂ ਨਿਸ਼ਾਨਾ ਲੱਗਦਾ ਨਹੀਂ, ਉਹਦਾ ਨਿਸ਼ਾਨਾ ਖੁੰਝ ਜਾਂਦਾ, ਤਾਂ ਉਹਨੂੰ ਬੜੀ ਸ਼ਰਮ ਮਹਿਸੂਸ ਹੁੰਦੀ ਹੈ। ਉਹ ਹੱਥ ਜੋੜ ਕੇ ਮਾਫੀ ਵੀ ਮੰਗਦਾ। ਫਿਰ ਉਹ ਜਿਹੜਾ ਸੈਨਾਪਤੀ ਸੀ ਉਹ ਉਸ ਬੰਦੇ ਨੂੰ ਪਹਾੜ ਦੇ ਉੱਤੇ ਕਿਸੇ ਸੇਫ ਜਗ੍ਹਾ ਤੇ ਲੈ ਜਾਂਦਾ ਤੇ ਉੱਥੇ ਬਿਠਾ ਕੇ ਉਹਨੂੰ ਸਮਝਾਉਂਦਾ। ਤਾਂ ਫਿਰ ਉਹ ਸੈਨਾਪਤੀ ਕਹਿੰਦਾ, ਸੁਣੋ ਪੁੱਤਰ ਜੀ, ਤੁਸੀਂ ਤੀਰ ਕਮਾਨ ਚਲਾਉਣਾ ਤਾਂ ਸਿੱਖ ਲਿਆ, ਤੁਹਾਡਾ ਤੀਰ ਕਮਾਨੀ ਦੇ ਉੱਤੇ ਬਹੁਤ ਜ਼ਿਆਦਾ ਕੰਟਰੋਲ ਆ, ਬਹੁਤ ਚੰਗੀ ਗੱਲ ਆ, ਪਰ ਤੁਹਾਡਾ ਆਪਣੇ ਮਨ ਦੇ ਉੱਤੇ ਕੰਟਰੋਲ ਨਹੀਂ। ਜਿਸ ਦਿਨ ਤੁਸੀਂ ਆਪਣੇ ਮਨ ਨੂੰ ਕੰਟਰੋਲ ਕਰਨਾ ਸਿੱਖ ਲਿਆ, ਫਿਰ ਤੁਸੀਂ ਕਿਸੇ ਵੀ ਸਥਿਤੀ ਦੇ ਵਿੱਚ ਹੋਵੋ, ਕਿਸੇ ਵੀ ਸਿਚੁਏਸ਼ਨ ਦੇ ਵਿੱਚ ਹੋਵੋ, ਤੁਹਾਡਾ ਨਿਸ਼ਾਨਾ ਖੁੰਝੇਗਾ ਨਹੀਂ। ਇੱਕ ਗੱਲ ਮੇਰੀ ਹਮੇਸ਼ਾ ਯਾਦ ਰੱਖਣਾ, ਜ਼ਿੰਦਗੀ 'ਚ ਕਿਤੇ ਸਿੱਖਣਾ ਬੰਦ ਨਹੀਂ ਕਰਨਾ। ਸਿੱਖਦੇ ਰਹੋਗੇ ਤਾਂ ਹਮੇਸ਼ਾ ਜਵਾਨ ਰਹੋਗੇ, ਨਹੀਂ ਤਾਂ ਫਿਰ ਬੁੱਢੇ ਹੋ ਜਾਓਗੇ। ਤੋ ਇਹ ਛੋਟੀ ਜਿਹੀ ਕਹਾਣੀ ਸਾਨੂੰ ਸਿਖਾਉਂਦੀ ਬੜਾ ਕੁਛ ਆ ਕਿ ਕਈ ਵਾਰੀ ਆਪਾਂ ਜ਼ਿੰਦਗੀ ਦੇ ਵਿੱਚ ਕਿਸੇ ਛੋਟੇ-ਮੋਟੇ ਮੁਕਾਮ ਤੇ ਪਹੁੰਚ ਕੇ ਚੁੱਪ ਕਰਕੇ ਬਹਿ ਜਾਂਦੇ ਹਾਂ, ਬਸ ਠੀਕ ਆ, ਬਹੁਤ ਆ ਇੰਨਾ ਕੁ। ਤੇ ਫਿਰ ਆਪਾਂ ਹੋਰ ਅੱਗੇ ਸਿੱਖਣਾ ਬੰਦ ਕਰ ਦਿੰਦੇ ਹਾਂ, ਉਨੇ ਕੁ ਸਰਕਲ ਦੇ ਜੋਗੇ ਹੀ ਰਹਿ ਜਾਂਦੇ ਹਾਂ, ਅਸੀਂ ਉਨੀ ਕੁ ਆਮਦਨ ਜੋਗੇ ਹੀ ਰਹਿ ਜਾਂਦੇ ਹਾਂ, ਕਿਉਂਕਿ ਅਸੀਂ ਅੱਗੇ ਵਧਣਾ ਛੱਡ ਦਿੰਦੇ ਹਾਂ। ਦੋਸਤੋ, ਜ਼ਿੰਦਗੀ ਦੇ ਵਿੱਚ ਹਰ ਦਿਨ ਹਰ ਪਲ ਤੁਹਾਨੂੰ ਕੁਝ ਨਾ ਕੁਝ ਸਿੱਖਣਾ ਚਾਹੀਦਾ। ਆਪਣਾ ਇੱਕ ਟੀਚਾ ਮਿਥੋ, ਆਪਣਾ ਇੱਕ ਗੋਲ ਮਿਥੋ, ਉਹਦੇ ਤੇ ਮਿਹਨਤ ਕਰਕੇ ਉਹਨੂੰ ਪੂਰਾ ਕਰੋ।
ਤੇ ਫਿਰ ਅੱਗੇ ਨਵਾਂ ਗੋਲ ਮਿਥੋ, ਨਵਾਂ ਟੀਚਾ ਮਿਥੋ। ਇਹ ਜ਼ਿੰਦਗੀ ਸਿੱਖਣ ਦਾ ਨਾਂ ਹੀ ਆ। ਸਿੱਖਦੇ ਰਵਾਂਗੇ, ਜਵਾਨ ਰਵਾਂਗੇ। ਜਿੱਦਣ ਸੋਚ ਲਿਆ ਵੀ ਸਭ ਕੁਝ ਆਉਣ ਲੱਗ ਗਿਆ, ਸਮਝ ਲਓ ਬੁੱਢੇ ਹੋ ਗਏ। ਹਮੇਸ਼ਾ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਸਿੱਖਦੇ ਰਹੋ, ਕਿਉਂਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਤੇ ਜ਼ਿੰਦਗੀ 'ਚ ਅੱਗੇ ਵਧਦੇ ਚੱਲੋ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ, ਤਾਂ ਜੋ ਇਸ ਤਰ੍ਹਾਂ ਦੀਆਂ ਮੋਟੀਵੇਟ ਕਰਨ ਵਾਲੀਆਂ ਕਹਾਣੀਆਂ, ਸੋਹਣੀਆਂ ਸੋਹਣੀਆਂ ਚੰਗੀਆਂ ਚੰਗੀਆਂ ਕਹਾਣੀਆਂ ਤੁਹਾਨੂੰ ਹਰ ਰੋਜ਼ ਹਰ ਦਿਨ ਸੁਣਨ ਨੂੰ ਮਿਲ ਜਿਆ ਕਰਨ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।